ਲਓ ਵੀ ਮਿੱਤਰੋ, ਆਪਾਂ ਫੇਰ ਅੱਜ ਖੇਡਾਂ 'ਚ ਪਹੁੰਚਣ ਲੱਗੇ ਹਾਂ, ਠੀਕ ਹੈ। ਤੇ ਇਹ ਸਾਰੀਆਂ ਉਹ ਸ਼ਖਸੀਅਤਾਂ ਨੇ ਜਿਹੜੀਆਂ ਆਪਾਂ ਨੂੰ ਆਏ ਸੰਡੇ ਆਪਦਾ ਹੁਨਰ ਦਿਖਾਉਂਦੀਆਂ ਨੇ। ਇਹਨਾਂ ਦੇ ਵਿੱਚੋਂ ਉਹ ਹੀਰੇ ਨੇ ਜਿਨ੍ਹਾਂ ਦਾ ਅੱਜ ਆਪਾਂ ਫੇਰ ਜ਼ਿਕਰ ਕਰਾਂਗੇ, ਠੀਕ ਹੈ। ਸੰਗਤ ਜੀ, ਬਸ ਇੱਕ ਸਾਥ ਦੇਣਾ ਤੁਹਾਡੇ ਹੱਥ 'ਚ ਹੈ, ਠੀਕ ਹੈ। ਆਜੋ ਆਪਾਂ ਹੁਣ ਖੇਡਾਂ 'ਚ ਮਿਲਦੇ ਹਾਂ ਅੱਗੇ, ਇਹਨਾਂ ਦਾ ਹੁਨਰ ਦੇਖਦੇ ਹਾਂ। ਲਓ ਜੀ ਸੰਗਤ ਜੀ, ਖੇਡਾਂ ਹੋ ਗਈਆਂ ਸ਼ੁਰੂ, ਠੀਕ ਹੈ। ਬੱਚਿਆਂ ਨੂੰ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਹੜਾ ਵੀਰ ਕਿਹੜੇ ਸ਼ਹਿਰ ਤੇ ਕਿਹੜੇ ਪਿੰਡੋਂ ਹੈ। ਤੇ ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਮਿੱਤਰੋ। ਪਰਿਵਾਰ ਆਪਣਾ ਸੁੱਖ ਨਾਲ ਵੱਡਾ ਹੋ ਚੁੱਕਿਆ ਗਾ, ਠੀਕ ਹੈ। YouTube ਦੇ ਉੱਤੇ ਤੇ Facebook ਤੇ, YouTube ਤੇ Pendu tv 1 ਆਪਣਾ ਪੇਜ ਬਣਿਆ ਹੋਇਆ ਤੇ ਆਪਣੇ ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਕਮੈਂਟ ਨਾਲ ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਲਓ ਜੀ, ਇਹ ਬੱਚਿਆਂ ਦਾ ਦੂਜਾ ਗੇੜਾ। ਕਹਿੰਦਾ ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ, ਬਾਕੀ ਰਹਿ ਗਏ ਹਾਲ ਪੁੱਛਦੇ। ਦੇਖਦੇ ਹਾਂ ਕੌਣ ਬਾਜੀ ਮਾਰਦਾ ਗਾ। ਖਾਧੀਆਂ ਖੁਰਾਕਾਂ ਹੁਣ ਕੰਮ ਆਉਣੀਆਂ। ਲਓ ਜੀ। ਆ ਲਓ ਜੀ, ਆਹ ਗੱਭਰੂ ਆ ਗਿਆ ਮੂਹਰੇ ਤੇ ਦੂਜੇ ਨੰਬਰ ਤੇ ਆਹ ਗੱਭਰੂ ਆ ਗਿਆ ਜੀ। ਤੇ ਆ ਲਓ ਜੀ ਤੀਜੇ ਨੰਬਰ ਤੇ। ਤੇ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਦੋਸਤੋ, ਕਿਉਂਕਿ ਬੱਚਿਆਂ ਦਾ ਹੌਸਲਾ ਵੱਧ ਜਾਂਦਾ। ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਇਹ ਉਪਰਾਲਾ ਕਿਹੋ ਜਿਹਾ ਗਾ। ਲਓ ਜੀ, ਇਹ ਮੇਰੇ ਪੰਜਾਬ ਦੀਆਂ ਧੀਆਂ ਨੇ, ਮੇਰੇ ਪਿੰਡ ਦੀਆਂ ਧੀਆਂ ਨੇ, ਠੀਕ ਹੈ। ਤੇ ਇਹ ਵੀ ਕਿਸੇ ਤੋਂ ਘੱਟ ਨਹੀਂ, ਇਹਨਾਂ ਦੇ ਵਿੱਚੋਂ ਵੀ ਉਹ ਬੱਚੇ ਨੇ ਜਿਹੜੇ ਕਿ ਬਹੁਤ ਵਧੀਆ ਹੁਨਰ ਰੱਖਦੇ ਨੇ ਖੇਡਾਂ ਦੇ ਵਿੱਚ। ਲਓ ਜੀ, ਦੇਖੋ ਇਹ ਬੱਚਿਆਂ ਦਾ ਟੈਲੈਂਟ।
ਲਓ ਜੀ, ਜਿਹੜੀ ਧੀ ਸਾਡੀ ਪਹਿਲੇ ਨੰਬਰ ਤੇ ਆ ਰਹੀ ਹੈ, ਚੈੱਕ ਕਰੋ। ਤੇ ਹੌਸਲਾ ਅਫਜ਼ਾਈ ਸੰਗਤ ਜੀ ਜ਼ਰੂਰ ਕਰਿਆ ਕਰੋ। ਤੇ ਬੱਚਿਆਂ ਨੂੰ ਦੇਖੋ ਮੋਬਾਈਲਾਂ ਤੋਂ ਦੂਰ, ਤੇ ਬਹੁਤ ਵਧੀਆ ਉਪਰਾਲਾ ਗਾ, ਖੇਡਾਂ ਨਾਲ ਜੋੜਦੇ ਆ, ਠੀਕ ਹੈ। ਤੇ ਮੈਂ ਸਾਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ, ਜਿਹੜਾ ਇੰਨੇ ਸੋਹਣੇ ਸੋਹਣੇ ਉਪਰਾਲੇ ਕਰਦੇ ਨੇ, ਬੱਚਿਆਂ ਨੂੰ ਮੋਬਾਈਲਾਂ ਤੋਂ ਜਾਂ ਨਸ਼ਿਆਂ ਤੋਂ ਦੂਰ ਰੱਖਦੇ ਨੇ, ਠੀਕ ਹੈ। ਤੇ ਬਹੁਤ ਵਧੀਆ ਪ੍ਰੋਗਰਾਮ ਹੈ ਇਹ, ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਜਾਂਦਾ ਗਾ, ਬੱਚੇ ਨਸ਼ੇ ਰਹਿਤ ਰਹਿੰਦੇ ਨੇ, ਖੇਡਾਂ ਨਾਲ ਜੁੜੇ ਰਹਿੰਦੇ ਨੇ, ਮੋਬਾਈਲਾਂ ਤੋਂ ਦੂਰ ਰਹਿੰਦੇ ਨੇ। ਲਓ ਜੀ ਸੰਗਤ ਜੀ, ਇੱਕ ਗੇੜਾ ਹੀ ਹੈ ਖਿੱਚ ਕੇ।
ਓਏ ਕੁੜੀਏ, ਤੈਨੂੰ ਪਤਾ ਨਹੀਂ ਲੱਗਦਾ।
ਲਓ ਜੀ, ਫਸਟ, ਸੈਕੰਡ, ਥਰਡ ਜਿਹੜੇ ਬੱਚੇ। ਬੱਚਿਆਂ ਦਾ ਬਹੁਤ ਜ਼ੋਰ ਲੱਗਿਆ ਹੋਇਆ, ਦੇਖੋ ਸੰਗਤ ਜੀ। ਹਾਂ। ਐ ਤੇਰੀ ਥਾਪੀ। ਲਓ ਜੀ। ਲਓ ਜੀ, ਸਾਡੇ ਪਿੰਡ ਦੀ ਸਾਨੀਆ ਮਿਰਜ਼ਾ, ਚੈੱਕ ਕਰੋ। ਸਾਨੂੰ ਮਾਣ ਹੈ ਇਸ ਬੱਚੀ ਤੇ। ਇਹ ਬੱਚੀ ਖੇਡਾਂ ਦੇ ਵਿੱਚ ਬਹੁਤ ਅੱਵਲ ਆਉਂਦੀ ਹੈ। ਇਹ ਤਾਂ ਦੇਖੋ ਹੁਣ ਵੀ ਜਿਵੇਂ ਬੰਦੂਕ ਚੋਂ ਗੋਲੀ ਨਿਕਲਦੀ ਹੈ, ਇਸ ਤਰ੍ਹਾਂ। ਲਓ ਜੀ।
ਕਰੋ ਜੀ ਚੈੱਕ। ਲਓ ਜੀ, ਇਹ ਸਾਡੇ ਛੋਟੀਆਂ ਬੱਚੀਆਂ ਦੀ ਦੌੜ ਹੈ ਜੀ।
ਚੱਲ, ਚੱਲ, ਚੱਲ।
ਇਹਨਾਂ ਨੂੰ ਸਾਈਡ ਤੇ ਕਰ ਦੇ।
ਔਰੇਂਜ, ਲਾਲ ਪਟਕੇ ਵਾਲਾ, ਦੇਖ ਜਿਹੜੇ ਲਾਲ, ਆਹ ਹਰੀ ਜਿਹੀ ਕੋਟ ਵਾਲੇ ਅੰਕਲ ਖੜੇ ਨੇ, ਉਹਦੇ ਨਾਲ ਪਿੱਛੇ। ਇੱਧਰ, ਇੱਧਰ, ਇੱਧਰ।
ਕਦਾ ਉਹ ਲਾਲ ਜੀ ਕੋਟ। ਮੈਂ ਤੈਨੂੰ ਕਲਾਸ ਚ ਆਇਆ ਕਿਹਾ ਸਾਡੀ ਕਲਾਸ। ਮੈਂ ਤਾਂ ਨਹੀਂ ਕਿਹਾ, ਮੇਰੀ ਗੱਲ ਪਰ ਚੱਲਦੀ ਉਹ ਇਹਨੇ ਰੋਟੀ ਨੂੰ ਕਿਹਾ ਯਾਰ। ਜਿਹੜਾ ਬਾਲੀ ਉੱਪਰ
ਲਓ ਜੀ, ਇਹ ਜਮੀ ਛੋਟੇ ਬੱਚੇ ਨੇ, ਦੇਖੋ। ਬਈ ਬੱਚੇ ਰੱਬ ਦਾ ਰੂਪ ਹੁੰਦੇ ਨੇ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ? ਤੇ ਇਹਨਾਂ ਦੇ ਹੌਸਲਾ ਅਫਜ਼ਾਈ ਲਈ ਕਮੈਂਟ ਜ਼ਰੂਰ ਕਰ ਦਿਆ ਕਰੋ।
ਐਸ਼ ਵੀ ਰੋਕ ਗਿਆ। ਐਸ਼ ਚੱਲ ਆ ਦੰਦ ਕਰ ਗਿਆ। ਕਦੇ ਦੇ ਪਹਿਲੀ ਵਾਰ ਚੱਲ ਚੱਲ ਚੱਲ।
ਬਸ ਚੱਲ, ਬਾਏ ਕਰ ਦੇ, ਬਾਏ ਕਰ ਦੋ ਬੇਟਾ, ਬਾਏ ਬਾਏ। ਲਓ ਜੀ, ਇਹ ਫਸਟ ਤੀ, ਠੀਕ ਹੈ? ਆ ਜਾ ਉਰੇ, ਬਾਏ ਕਰ ਦੋ ਬੇਟਾ, ਬਾਏ ਕਰ ਦੋ, ਬਾਏ ਕਰ ਦੇ। ਹਾਂ।
ਉਧਰ ਮੇਰਾ ਵੀ ਤੂੰ ਵੀ ਉੱਥੇ ਬਹਿ ਆ। ਸਾਡੇ ਕੋਲ।
ਫਸਟ ਤੇ ਸੈਕਿੰਡ ਆ ਬੱਚੇ ਆਏ ਨੇ ਜੀ ਦੋ।
ਇੱਥੇ ਦੇਖ ਲੈ, ਇੱਥੇ ਖੜ ਕੇ ਦੇਖ ਲੈ।
ਉਹ ਤੇਰੇ ਬਰਾਬਰ ਦੀ।
ਇੱਧਰ ਦੇਖ ਲੈ। ਬਾਸੀ ਦੇਖ ਤੂੰ।
ਲਓ ਜੀ ਸੰਗਤ ਜੀ, ਬੱਚਿਆਂ ਨੂੰ ਦੇਖੋ ਫਰੂਟ ਵੀ ਵੰਡਿਆ ਜਾਂਦਾ। ਖੇਡਾਂ ਦੇ ਨਾਲ ਨਾਲ ਬੱਚਿਆਂ ਦੀ ਸਿਹਤ ਦਾ ਵੀ ਧਿਆਨ ਰੱਖਿਆ ਜਾਂਦਾ ਗਾ ਤੇ ਬੱਚਿਆਂ ਨੂੰ ਫਰੂਟ ਦਿੱਤੇ ਜਾਂਦੇ ਨੇ। ਠੀਕ ਹੈ ਜੀ।
ਉਹ ਲਿਫਾਫਾ ਪਿਆ ਪੁੱਤ, ਖਾ ਲਓ, ਹੋਰ ਲੈ ਲਿਓ ਚਾਹੇ, ਪਰ ਛਿਲਕੇ ਵਿੱਚ ਪਾਓ।
ਲਓ ਜੀ, ਆਪਾਂ ਉਹ ਸ਼ਖਸੀਅਤ ਨਾਲ ਤੁਹਾਨੂੰ ਮੁਲਾਕਾਤ ਕਰਾ ਰਹੇ ਹਾਂ ਜਿਹੜੇ ਅੱਜ ਦੇ ਇਸ ਇਵੈਂਟ ਦੇ ਓਨਰ ਨੇ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ, ਪਿੰਡ?
ਪਿੰਡ ਹਥਨ ਜੀ।
ਹਥਨ। ਤੇ ਪਹਿਲਾਂ ਆਪਾਂ ਇਹ ਖੇਡਾਂ ਬਾਰੇ ਕਦੇ ਦੇਖੇ ਨਹੀਂ ਸੀ ਅਤੇ ਕੀ ਅੱਜ ਵਿਚਾਰ ਬਣਿਆ?
ਵਿਚਾਰ ਜੀ, ਐਕਚੁਅਲੀ ਮੈਂ ਜੁੜਿਆ ਹੋਇਆ ਇਸ ਖੇਡਾਂ ਨਾਲ।
ਠੀਕ ਹੈ।
ਮੇਰਾ ਦੋਸਤ ਜੋ ਹਰਪ੍ਰੀਤ ਸਿੰਘ ਆ।
ਠੀਕ ਹੈ ਜੀ।
ਕਿਉਂਕਿ ਅਸੀਂ ਥੋੜ੍ਹਾ ਸਪੋਰਟਸ ਨੂੰ ਐਨਕਰੇਜਮੈਂਟ ਦੇ ਮਤਲਬ ਕਿ ਸੰਬੰਧਿਤ ਅਸੀਂ ਕਿਉਂਕਿ ਬਹੁਤ ਚਾਹੁੰਦੇ ਹਾਂ ਕਿ ਬੱਚੇ ਛੋਟੀ ਉਮਰ ਤੋਂ ਹੀ ਨਸ਼ਿਆਂ ਤੋਂ, ਜਿਵੇਂ ਤੁਹਾਨੂੰ ਪਤਾ ਹੀ ਅੱਜ ਚੱਲਦੇ ਆ, ਹਨਾ?
ਹਾਂਜੀ, ਹਾਂ। ਠੀਕ ਹੈ।
ਤੇ ਬੱਚੇ ਇਸ ਪਾਸੇ ਨੂੰ ਆਉਣ, ਸਕਰੀਨਾਂ ਤੋਂ ਮੁਕਤ ਹੋਣ।
ਠੀਕ ਹੈ ਜੀ।
ਤੇ ਬਸ ਇਹੀ ਆ ਵੀ ਬੱਚਿਆਂ ਨੂੰ ਇਨਕਰੇਜ ਕਰੀਏ ਵੱਧ ਤੋਂ ਵੱਧ ਆਪਾਂ ਜੋ ਅੱਗੇ ਆਪਣਾ ਜੋ ਆਉਣ ਵਾਲਾ ਭਵਿੱਖ ਚੰਗੇ ਰਾਹ ਪੈ ਸਕੇ।
ਠੀਕ ਹੈ ਜੀ। ਤੇ ਦੇਖੋ ਸੰਗਤ ਜੀ, ਆਪਾਂ ਨੂੰ ਅੱਜ ਇੱਕ ਉਹ ਹੀਰਾ ਮਿਲ ਗਿਆ ਜਿਹਦੀ ਤਲਾਸ਼ ਤੀ। ਮੈਂ ਆਈ ਵਾਰ ਵੀਡੀਓ ਪਾਉਂਦਾ ਸੀ ਵੀ ਮੇਰੇ ਇਸ ਬੱਚਿਆਂ ਦੇ ਵਿੱਚ ਕੁਛ ਇਹੋ ਜਿਹੇ ਹੀਰੇ ਨੇ, ਉਹਨਾਂ ਨੂੰ ਪਲੇਟਫਾਰਮ ਦੀ, ਵਧੀਆ ਪਲੇਟਫਾਰਮ ਦੀ ਲੋੜ ਹੈ। ਤੋ ਜਦੋਂ ਇਹੋ ਜਿਹੇ ਸ਼ਖਸੀਅਤ, ਪਹਿਲਾਂ ਅਸੀਂ ਇੱਕ ਤੋਂ ਚੱਲੇ ਸੀ, ਅੱਜ ਅਸੀਂ ਤਕਰੀਬਨ 10-12 ਹੋ ਚੁੱਕੇ ਹਾਂ। ਠੀਕ ਹੈ ਜੀ। ਆਉਣ ਵਾਲੇ ਸਮੇਂ 'ਚ ਇਹ ਵੀਰ ਸਾਨੂੰ ਬਹੁਤ ਅੱਗੇ ਲੈ ਕੇ ਜਾਣਗੇ, ਸਾਡੇ ਇਹ ਬੱਚਿਆਂ ਨੂੰ ਬਹੁਤ ਅੱਗੇ ਲੈ ਕੇ ਜਾਣਗੇ। ਮੈਂ ਦਿਲੋਂ ਧੰਨਵਾਦ ਕਰਦਾ ਆਪਦੇ ਚੈਨਲ ਕੰਨੀਓਂ ਵੀ, ਸਾਰੀ ਸੰਗਤ ਦਾ ਧੰਨਵਾਦ ਕਰਦਾ ਜੀ।
ਤੁਹਾਡਾ ਵੀ ਬਹੁਤ ਧੰਨਵਾਦ ਵੀਰੇ, ਜੋ ਕਵਰੇਜ ਕਰਦੇ ਹੋ ਤੁਸੀਂ, ਹੈ ਨਾ, ਇਹ ਬਹੁਤ ਵਧੀਆ, ਵੱਧ ਤੋਂ ਵੱਧ ਲੋਕਾਂ ਦੇ ਵਿੱਚ ਤੁਸੀਂ ਇਹਨਾਂ ਬੱਚਿਆਂ ਨੂੰ ਲੈ ਕੇ ਜਾਂਦੇ ਹੋ।
ਠੀਕ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਲਓ ਜੀ, ਜਿਹੜੇ ਬੱਚੇ ਫਸਟ, ਸੈਕਿੰਡ ਤੇ ਥਰਡ ਆਏ ਨੇ, ਉਹਨਾਂ ਦਾ ਸਨਮਾਨ ਕਰਦੇ ਹੋਏ ਵੀਰ ਜੀ ਤੇ ਸਾਡੇ ਟੀਮ ਦੇ ਪ੍ਰਧਾਨ ਸਾਹਿਬ।
ਉਹ ਲਾਲ ਲਾਲ ਨੀਲੀ ਨੀਲੀ।
ਲਓ ਜੀ, ਇਹ ਫਸਟ, ਸੈਕੰਡ, ਥਰਡ।
ਏਦਾਂ ਕਰ ਦੋ ਲੈ
ਚਲੋ
ਅੰਦਰ ਕੀ ਲੈ
ਚੱਲ, ਜਿਹੜਾ ਨਹੀਂ ਕਰੂ ਉਹਦੀ ਵਾਰੀ ਨਹੀਂ ਕਰਾਂਗੇ ਫਿਰ ਕਲੈਪ।
ਇੱਧਰ ਪਿੱਛੇ ਹੋ।
ਉਹ ਸਿੱਧਾ ਕਰ ਲੈ ਮੈਡਲ, ਮੈਡਲ ਸਿੱਧਾ ਕਰ ਲੈ ਓਏ ਅੜੀ।
ਐ ਫੜੋ, ਮੈਡਲ ਐ ਫੜ ਲਿਆ ਕਰੋ, ਐ ਸਿੱਧਾ ਕਰਕੇ।
ਖਾਲੀ। ਦੋ ਮਿੰਟ।
ਹਾਂ ਹਾਂ, ਕੋਈ ਨਹੀਂ। ਚਲੋ
8 ਸਾਲ ਵਾਲੇ ਮੁੰਡੇ
ਬਾਹਰ ਕਿੱਥੇ ਗਿਆ?
ਕਲੈਪਿੰਗ ਕਰੋ।
ਤਾੜੀਆਂ ਮਾਰ ਦੋ ਪੁੱਤ, ਤਾੜੀਆਂ ਮਾਰ ਦੋ ਤੁਸੀਂ।
ਲਓ ਜੀ, ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਬੱਚਿਆਂ ਦੇ ਕਮੈਂਟ ਲਈ ਹੌਸਲਾ ਅਫਜ਼ਾਈ ਕਮੈਂਟ ਜ਼ਰੂਰ ਕਰਿਆ ਕਰੋ।
ਬਾਕੀ ਇੱਧਰ ਪਿੱਛੇ ਹੋ ਜਾਓ ਪੁੱਤ ਤੁਸੀਂ, ਇੱਧਰ ਪਿੱਛੇ ਹੋ ਜਾਓ।
ਐ ਫੜ ਲਿਆ, ਐ ਫੜਿਆ ਕਰੋ ਪੁੱਤ।
ਆਏ ਰੱਖੋ ਪੁੱਤ।
ਇਹਨੂੰ ਐ ਫੜੋ, ਠੀਕ ਹੈ। ਚਲੋ
ਓਏ ਨਾ ਕੀ ਹੈ ਤੇਰਾ ਨਾਂ?
ਚੱਲ
ਤੇਰੇ ਸ਼ਰਮ
ਵੈਰੀ ਗੁੱਡ, ਲਾਓ ਤਾੜੀ। ਚੈਨਲ ਤੇ ਆਉਣਾ ਤੁਹਾਡਾ ਇਹ ਪ੍ਰੋਗਰਾਮ।
ਓਏ ਇੱਧਰ ਨੂੰ ਵੀ ਜਾ ਕੇ
ਇੱਧਰ ਇੱਧਰ ਇੱਧਰ।
ਆਪਣੇ ਭਾਈ ਦਾ ਦੇਖ ਤੇ ਮੇਰਾ ਦੇ।
ਆਏ ਕਰੋ।
ਕਣ ਆ ਦੇ, ਮੇਰਾ ਲਾਲ ਆ ਗਾੜਾ ਨਾ। ਹਾਂ,
ਸ਼ਾਬਾਸ਼।
12 ਸਾਲ।
ਸੱਚੀ ਚੱਕ ਲੈ।
ਸੈਕਿੰਡ ਕੌਣ ਆ?
ਬਹੁਤ ਵਧੀਆ।
ਸੈਕਿੰਡ ਆ ਜਾ ਜਾ ਸੈਕਿੰਡ।
ਫੜੋ ਵੀ, ਇਹਨੇ ਪਹਿਲਾ ਨੰਬਰ ਲਾਇਆ ਸੀ।
ਕੋਈ ਨਾ ਕੋਈ ਨਾ, ਕਰ ਲਾ ਕਰ ਲਾ।
ਓਏ
ਲੈ ਕੇ ਆਇਆ ਕਰ ਠੰਡ।
ਉਹ 14 ਸਾਲ ਵਾਲੇ ਆ ਜਾਓ ਲਵੇ।
ਇਹਨੂੰ ਵੀ ਕਰਦੇ ਮਾੜਾ, ਤੁਸੀਂ ਸਾਈਡ ਤੋਂ
ਚਲੋ ਪ੍ਰੀਤ,
ਪਿੱਛੇ ਹੋ ਜਾਓ ਪੁੱਤ, ਪਿੱਛੇ ਹੋ ਜਾਓ।
ਚਲੋ ਇੱਧਰ ਆ ਜਾ ਪੁੱਤ,
ਤੇਰੀ ਆਉਂਦੀ ਨਹੀਂ ਵੀਰੇ, ਇਹਨੂੰ ਸਾਈਡ।
ਇਧਰ ਹੋਇਆ, ਇਧਰ ਹੋਇਆ।
ਕਲੈਪਿੰਗ ਕਰੋ।
ਉਹ ਆ ਲੈ ਲਓ। ਦਿਲਦਾਰ, ਲਵਪ੍ਰੀਤ, ਦਿਲਪ੍ਰੀਤ। ਆਏ ਰੱਖੋ, ਆਏ ਕਰੋ, ਆਏ ਫੜ ਲਿਓ ਚੰਗਾ, ਫੜੋ ਆਏ।
ਕਰ ਲੈ ਸਾਹਮਣੇ।
ਸ਼ਾਬਾਸ਼।
ਚਲੋ ਵੀ ਸਾਹਮਣੇ ਫੋਟੋ ਕਰਦੇ ਉਹਨੂੰ।
ਨਾਲ
ਥੋੜਾ
ਲਓ ਜੀ ਸੰਗਤ ਜੀ, ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ ਨੇ ਨਾ, ਇਹ ਉਹਨਾਂ ਦੀ ਫੋਟੋ ਹੈ,
ਗੁਰੀ ਆ ਜਾ।
ਓਏ ਉਧਰ ਕਰੋ।
ਠੀਕ ਹੈ। ਤੇ ਇਹਨਾਂ ਲਈ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ।
ਹਾਂਜੀ, ਤੋਰੀ ਥੋੜੀ ਜਿਹੀ।
ਚਲੋ ਇੱਧਰ ਦੇਖੋ ਸਾਰੇ ਕੈਮਰੇ 'ਚ, ਇੱਧਰ ਸਾਹਮਣੇ ਦੇਖੋ।
ਓਏ, ਉਧਰ ਦੇਖੋ ਸਾਹਮਣੇ।
ਲਓ ਜੀ, ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਆਪਣਾ ਤਕਰੀਬਨ ਗਰੁੱਪ ਹੁਣ ਬਹੁਤ ਵੱਡਾ ਹੋ ਗਿਆ। ਜੇ ਵੀਰ ਇੱਕ ਇੱਕ ਸ਼ੇਅਰ ਵੀ ਮਾਰਦੇ ਨੇ ਤਾਂ ਆਪਣੀ ਲੱਖਾਂ 'ਚ ਵੀਡੀਓ ਖਿੰਡਦੀ ਹੈ, ਠੀਕ ਹੈ। ਤੇ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਮਿਲਦੇ ਆ ਕੋਈ ਆਪਾਂ ਨੈਕਸਟ ਵੀਡੀਓ ਹੋਰ 'ਚ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ।